ਤਾਂ Punjab ਦੇ ਵਿੱਚ ਚੋਰਾਂ ਦਾ ਆਤੰਕ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਕਿ ਇਹਨਾਂ ਦੀ ਗੈਂਗ ਵੱਲੋਂ ਵੱਖ-ਵੱਖ ਘਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਔਰ ਉੱਥੇ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਚੋਰ ਨੇ ਹੀ ਲੋਕਾਂ ਦੇ ਨੱਕ ਦੇ ਵਿੱਚ ਦਮ ਕਰਕੇ ਰੱਖ ਦਿੱਤਾ ਹੈ। ਤੇ ਇਸ ਪੂਰੇ ਮਾਮਲੇ ਦੀ CCTV video ਵੀ ਸਾਹਮਣੇ ਆਈ ਹੈ, ਜਿੱਥੇ ਇੱਕ ਚੋਰ ਵੱਲੋਂ ਪੰਜ ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ। ਤਾਂ ਪਹਿਲਾਂ CCTV ਤਸਵੀਰ ਦੇਖਦੇ ਹਾਂ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਚੋਰ ਚੁੱਪ ਚਪੀਤੇ ਜਿਹੜਾ ਘਰ ਦੇ ਅੰਦਰ ਦਾਖਲ ਹੁੰਦਾ ਹੈ ਅਤੇ ਘਰ ਦੇ ਅੰਦਰ ਦੇਖਦਾ ਹੈ ਕਿ ਕੋਈ ਬਾਹਰ ਤਾਂ ਨਹੀਂ ਆ ਰਿਹਾ, ਤੇ ਉਸ ਤੋਂ ਬਾਅਦ ਆਪਣੀ ਚੋਰੀ ਦੀ ਘਟਨਾ ਨੂੰ ਅੰਜਾਮ ਦਿੰਦਾ ਹੈ। ਇੱਕ ਘਰ ਨਹੀਂ ਬਲਕਿ ਚਾਰ ਹੋਰ ਘਰਾਂ ਨੂੰ ਜਿਹੜਾ ਉਸ ਵੱਲੋਂ ਨਿਸ਼ਾਨਾ ਬਣਾ ਦਿੱਤਾ ਜਾਂਦਾ ਹੈ। ਇਸ ਦੀ ਜਾਣਕਾਰੀ ਉਸ ਸਮੇਂ ਮਿਲਦੀ ਹੈ ਜਦੋਂ ਪਰਿਵਾਰ ਵਾਲੇ ਸੋ ਕੇ ਉੱਠਦੇ ਨੇ, ਤਾਂ ਜਦੋਂ ਦੇਖਦੇ ਨੇ ਕਿ ਉਹਨਾਂ ਦੇ ਘਰ ਦੇ ਸਾਰਾ ਸਮਾਨ ਖਿਲਰਿਆ ਪਿਆ ਹੈ। ਤੇ ਤਸਵੀਰਾਂ ਵੀ ਜਿਹੜੀਆਂ ਤੁਹਾਨੂੰ ਵੱਖ-ਵੱਖ ਘਰਾਂ ਦੀਆਂ ਦਿਖਾ ਰਹੇ ਹਾਂ, ਜਿੱਥੇ ਚੋਰਾਂ ਵੱਲੋਂ ਆਪਣੀ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਦਿੱਤਾ ਗਿਆ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਸੋਨਾ, ਨਕਦੀ ਅਤੇ ਗਹਿਣੇ ਚੋਰ ਚੋਰੀ ਕਰਕੇ ਫਰਾਰ ਹੋ ਚੁੱਕੇ ਨੇ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ, ਪਰ ਉੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜ ਘਰਾਂ ਦੇ ਵਿੱਚ ਚੋਰੀ ਕਰਕੇ ਚੋਰ ਫਰਾਰ ਹੋ ਚੁੱਕਿਆ। ਪਰ ਇਸ ਘਟਨਾ ਤੋਂ ਬਾਅਦ ਜਿਹੜੇ ਨੇ ਲੋਕ ਕਾਫੀ ਜ਼ਿਆਦਾ ਸਹਿਮੇ ਹੋਏ ਨੇ। ਲੋਕਾਂ ਦਾ ਇਸ ਚੋਰੀ ਦੀ ਘਟਨਾ ਨੂੰ ਲੈ ਕੇ ਕੀ ਕੁਝ ਕਹਿਣਾ ਉਹ ਸੁਣਦੇ ਆ, ਪਰ ਤੁਹਾਨੂੰ ਦੱਸ ਦਿੰਦੇ ਆ ਕਿ ਇਹ ਮਾਮਲਾ ਹੈ ਨਾਭਾ ਦੇ ਪਾਂਡੂਸਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਚੋਰ ਵੱਲੋਂ ਚਾਰ ਘਰਾਂ ਦੇ ਨੂੰ ਨਿਸ਼ਾਨਾ ਬਣਾਇਆ ਗਿਆ ਅਤੇ ਖੁਦ ਉਹ ਫਰਾਰ ਹੋ ਜਾਂਦਾ ਹੈ। ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਹੋਰ ਕੀ ਕੁਝ ਕਿਹਾ ਗਿਆ, ਸੁਣਦੇ ਹਾਂ।
ਉੱਪਰ ਵੀ ਹੈ ਪੌੜੀਆਂ, ਉੱਪਰ ਤੋਂ ਆਏ ਆ ਤੀਸਰੀ ਮੰਜ਼ਲ ਤੋਂ।
ਹਾਂ ਹਾਂ।
ਲੌਕ ਨਹੀਂ ਹੈ ਉੱਪਰ, ਕੋਈ ਦਰਵਾਜ਼ਾ ਹੈ, ਕੁਛ ਨਹੀਂ ਹੈ ਉੱਪਰ?
ਨਾ, ਦਰਵਾਜ਼ਾ ਦਰਵਾਜ਼ਾ ਕੁਛ ਨਹੀਂ ਉੱਪਰ। ਆਹ ਗੇਟ ਬੰਦ ਸੀਗਾ, ਖੜਕਾ ਹੋਇਆ 4 ਵਜੇ।
ਹੂੰ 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 ਹੂੰ
ਮੇਰੀ ਜਾਗ ਖੁੱਲੀ, ਮੈਨੂੰ ਕਿ ਖੜਕਾ ਹੋਇਆ, ਮੈਂ ਗੇਟ ਬੰਦ ਸੀ ਕੁੰਡੀ। ਮੈਂ ਕਿਹਾ ਤੁਸੀਂ ਬਾਹਰ ਚੱਲੋ, ਵਿਹੜੇ ਦੀ ਲਾਈਟ ਜਗ ਰਹੀ ਹੈ, ਸਾਡੇ ਅੰਦਰ ਦੀ ਵੀ ਜਗ ਰਹੀ ਹੈ।
ਹੂੰ ਹੂੰ ਹੂੰ।
ਇੰਨੀ ਦੇਰ ਦੇ ਵਿੱਚ ਉੱਥੋਂ ਰਾਤ ਵਿੱਚ ਜਦੋਂ ਸਵੇਰੇ 5 ਵਜੇ ਗੇਟ ਖੋਲ੍ਹਣ ਲੱਗਿਆ ਤਾਂ ਇਹਨਾਂ ਦੀ ਪੈਂਟ 'ਚੋਂ ਕਾਗਜ਼ ਖਿਲਰੇ ਪਏ, ਇੱਥੇ ਮੋਬਾਈਲ ਪਿਆ ਸੀ ਇਹਨਾਂ ਦੇ ਬੈੱਡ ਦੇ ਸੋ ਨਾਲ ਹੀ।
ਇਹ ਚੋਰ ਜੀ ਉੱਪਰਲੇ ਪਾਸੋਂ ਕੋਠੇ ਟੱਪ ਕੇ ਆਇਆ ਅਤੇ ਵਿੰਡੇ ਦੇ ਵਿੱਚੋਂ ਐਂਟਰ ਕੀਤਾ ਅਤੇ ਨੁਕਸਾਨ ਦੇਖੋ ਅਪਰੋਕਸੀਮੇਟਲੀ 4, 5, 6 ਕੈਸ਼ ਔਰ ਗੋਲਡ ਮਿਲਾ ਕੇ ਹੋਇਆ।
ਇਹ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ, ਕਿੰਨੇ ਵਜੇ ਘਟਨਾ ਨੂੰ ਅੰਜਾਮ ਦਿੱਤਾ ਹੈ?
ਬਸ ਸਾਡਾ 4:45 ਅਸੀਂ ਉੱਠੇ ਹਾਂ, ਦੇਖਿਆ ਸਮਾਨ ਖਿੰਡਿਆ ਹੋਇਆ।
ਹੂੰ।
ਠੀਕ ਹੈ, ਪੈਂਟ ਵਿੱਚੋਂ ATM ਵਗੈਰਾ ਸਾਰਾ ਥੱਲੇ ਸੁੱਟ ਗਿਆ ਅਤੇ ਕੈਸ਼ ਐਂਡ ਜੋ ਅਲਮਾਰੀ 'ਚੋਂ ਉਹਨੂੰ ਮਿਲਿਆ ਉਹ ਲੈ ਕੇ ਚਲਾ ਗਿਆ। ਉਸ ਵਕਤ ਜਦੋਂ ਦੇਖਿਆ ਵੀ ਇਹ ਵਿੰਡੋ ਖੁੱਲ੍ਹੀ ਹੋਈ ਹੈ, ਟੁੱਟੀ ਹੋਈ ਹੈ, ਫਿਰ ਸਾਨੂੰ ਪਤਾ ਲੱਗਿਆ ਚੋਰੀ ਹੋਈ।
ਸੀ ਹੂੰ।
ਕੈਮਰੇ ਤੋਂ ਚੈੱਕ ਕੀਤਾ ਤੇ
ਤੁਹਾਨੂੰ ਬਿਲਕੁਲ ਵੀ ਪਤਾ ਨਹੀਂ ਲੱਗਣ ਦਿੱਤਾ ਉਹਨੂੰ?
ਬਿਲਕੁਲ ਵੀ ਨਹੀਂ।
ਹੂੰ।
ਤਕਰੀਬਨ ਜਿਹੜਾ ਤੁਸੀਂ ਜਿੰਮ ਜਾਂਦੇ ਹੋ, ਕਹਿੰਦੇ ਹੋ ਵੀ ਉੱਠ ਜਾਂਦਾ ਮੈਂ, ਉਸ ਟਾਈਮ ਪਤਾ ਵੀ ਨਹੀਂ ਲੱਗਿਆ ਕਿ ਅੱਜ ਤੁਸੀਂ ਗਏ ਨਹੀਂ?
ਹਾਂ, ਬਸ ਮੈਂ ਤਾਂ 4:30 ਉੱਠਿਆ, ਅੱਜ ਜਾਣ ਨੂੰ ਨਹੀਂ ਮੂਡ ਕੀਤਾ, ਮੈਂ ਨਹੀਂ ਗਿਆ ਅਤੇ ਉਸ ਤੋਂ ਬਾਅਦ ਬਸ ਦੇਖਿਆ ਤਾਂ ਆ ਹੋਇਆ ਵੈਸੇ ਸੀਗਾ। ਉਹ ਵੀ ਘਰ ਦੇ ਉੱਠੇ ਤਾਂ ਦੇਖਿਆ ਉਹਨਾਂ ਨੇ ਵੀ ਆਹ ਹਾਲ।
ਹੂੰ
ਨਹੀਂ, ਇੰਨੇ ਮਤਲਬ ਦਿਨ 'ਚ ਜਿਹੜੇ ਹੈਗੇ ਦਿਨੇ ਚੜ੍ਹ ਜਾਂਦਾ, ਲੋਕ ਦੀ ਚਹਿਲ ਪਹਿਲ ਵੀ ਕਾਫੀ ਹੁੰਦੀ ਹੈਗੀ। ਇਹਦੇ 4, 4:30 ਵਜੇ ਤੋਂ ਲੈ ਕੇ 6 ਵਜੇ ਤੱਕ, 6:15 ਵਜੇ ਤੱਕ ਘਟਨਾ ਨੂੰ ਅੰਜਾਮ ਦਿੱਤਾ, ਕਿੰਨੇ ਘਰਾਂ ਨੂੰ ਦਿੱਤਾ?
ਹਾਂ ਸਰ, ਸੋਚ ਹੀ ਨਹੀਂ ਸਕਦੇ ਜੀ, ਇਸ ਹਰ ਰੋਜ਼ ਦਾ ਰੂਟੀਨ ਹੈ ਇੰਨੇ ਵਜੇ ਉੱਠਣ ਦਾ।
ਹੂੰ।
ਮਤਲਬ ਕੁੰਡਾ ਇੰਨੇ ਵਜੇ ਤੱਕ ਖੋਲ੍ਹ ਕੇ ਅਸੀਂ ਜਾਂਦੇ ਹਾਂ ਬਾਹਰ।
ਇਹ ਕਿੰਨੀ ਸੰਘਣੀ ਆਬਾਦੀ ਵਿੱਚੋਂ ਜੇ ਇਹੋ ਜਿਹੀ ਹੁੰਦੀ ਹੈ ਘਟਨਾ ਨੂੰ ਅੰਜਾਮ ਦੇ ਜਾਂਦੇ, ਤਾਂ ਕੀ ਸੇਫ ਕਰ ਸਕਦੇ ਹੋ ਸੇ ਬਾਹਰਲੀ ਜਿਹੜੀ ਕਲੋਨੀਆਂ 'ਚ?
ਦੇਖੋ, ਇਹ ਤਾਂ ਪ੍ਰਸ਼ਾਸਨ ਦੇਖੇ ਸਰ, ਸਾਡੇ ਵੱਲੋਂ ਤਾਂ ਅੱਜ ਤੱਕ ਪਹਿਲੀ ਵਾਰੀ ਦੇਖਿਆ ਜੀ, ਇੰਨੀ ਉਮਰ ਹੋ ਗਈ, ਫਸਟ ਟਾਈਮ ਦੇਖਿਆ ਵੀ ਇਹ ਚੀਜ਼ ਹੋਈ ਹੈ।
ਹੌਸਲੇ ਬੁਲੰਦ ਆ ਵੀ ਇੰਨੀ ਦੇਖੋ ਤੁਸੀਂ ਸੰਘਣੀ ਆਬਾਦੀ ਵਿੱਚੋਂ ਕਰਕੇ ਜਾਣਾ ਕੰਮ।
ਤੁਸੀਂ ਰਿਕਾਰਡਿੰਗ ਲੈ ਕੇ ਗਏ ਹੋ, ਦੇਖਿਓ, ਘਬਰਾਈ ਨਹੀਂ ਰਿਹਾ, ਆਰਾਮ ਨਾਲ ਘਰ ਘੁੰਮ ਰਿਹਾ ਜੀ।
ਮੇਰਾ ਕੰਮ ਤਾਂ
ਕੀ ਹੋਇਆ ਜੀ, ਇਹ ਜਿਹੜੀ ਚੋਰੀ ਹੋਈ ਹੈ, ਸਾਰਾ ਕੁਝ ਘਰ 'ਚ ਬਖੇਰੇ, ਕਿੰਨੇ ਕੁ ਵਜੇ ਦਾ ਇਹ ਟਾਈਮ ਦੱਸਿਆ ਜਾ ਰਿਹਾ?
ਮੇਰੇ ਹਸਬੈਂਡ 5, 5:30 ਵਜੇ ਚਲੇ ਜਾਂਦੇ ਨੇ। ਉਸ ਤੋਂ ਬਾਅਦ ਮੈਂ ਵੈਸੇ ਦਰਵਾਜ਼ਾ ਚੈੱਕ ਜ਼ਰੂਰ ਕਰਦੀ ਹਾਂ, ਮੈਂ ਉੱਠ ਨਹੀਂ ਸਕੀ। ਬਸ ਫਿਰ ਮੈਂ ਇੱਕਦਮ ਪਾਸਾ ਲਿੱਤਾ, ਮੇਰੇ ਪੈਰਾਂ 'ਚ ਕੁਛ ਅਟਕਿਆ। ਫਿਰ ਮੈਂ ਇੱਕਦਮ ਦੇਖਿਆ ਸਾਰੇ ਅਲਮਾਰੀਆਂ ਖੁੱਲ੍ਹੀਆਂ ਪਈਆਂ ਨੇ। ਮੈਂ ਇੱਕਦਮ ਡਾਊਨ ਹੋ ਗਈ। ਫਿਰ ਮੈंने ਚੀਕ ਮਾਰੀ। ਫਿਰ ਮੈਂ ਸਾਹਮਣੇ ਗੁਆਂਢੀਆਂ ਦੇ ਗਈ, ਮੈਂ ਕਿਹਾ ਦੇਖੀ ਆਏ ਜੇ ਇਹ ਆਏ ਨੇ? ਕਹਿੰਦੀ ਨਹੀਂ। ਮੈਂ ਕਿਹਾ ਐਵੇਂ ਮੈਂ ਉਹਨਾਂ ਨੂੰ ਬੁਲਾ ਕੇ ਆਈ ਵੀ ਕੀ ਹੋ ਗਿਆ, ਦੇਖੀ ਮੇਰੇ ਘਰ। ਉਹਨਾਂ ਨੇ ਦੇਖਿਆ ਦੁਬਾਰਾ ਨੂੰ। ਫਿਰ ਮੈਂ ਪਾਪਾ ਨੂੰ ਫੋਨ ਕੀਤਾ, ਆਪਣੇ ਸਹੁਰੇ ਨੂੰ। ਫਿਰ ਮੇਰੀ ਜਠਾਣੀ ਕਹਿੰਦੀ ਹੁਣੇ ਗਏ ਆ, ਮੇਰੇ ਹਸਬੈਂਡ ਹੁਣੇ ਗਏ ਨੇ। ਫਿਰ ਮੈਂ ਬਾਹਰ ਹੀ ਬੈਠ ਗਈ, ਅੰਦਰ ਦੇਖਣ ਜੀ ਨਹੀਂ ਸੀ ਕਰਦਾ।
ਕਿੰਨੇ ਕੁ ਦਾ ਸਮਾਨ ਲੈ ਗਏ ਤੁਹਾਡੇ ਚੋਰੀ ਕਰਕੇ?
ਗੋਲਡ ਸੀਗਾ, ਕੈਸ਼ ਸੀਗਾ।
ਕਿੰਨਾ ਕੁ?
2 ਕੁ ਤੋਲੇ, 2-2.5 ਤੋਲੇ ਸੋਨਾ ਸੀਗਾ।
ਹੂੰ।
ਬਾਕੀ 20-25 ਹਜ਼ਾਰ ਰੁਪਇਆ ਕੈਸ਼ ਪਿਆ ਸੀ।
ਅੱਛਾ।
ਕਿੰਨੇ ਕੁ
ਇਹ ਚਾਹ ਬਣਾ ਰਹੇ ਸੀ, ਉਸ ਤੱਕ ਤੱਕ ਮੈਨੂੰ ਖੜਕਾ ਆ ਰਿਹਾ ਸੀਗਾ।
ਹੂੰ।
ਇਹਨਾਂ ਦੇ ਫਿਰ ਨਹੀਂ ਮੈਨੂੰ ਪਤਾ ਲੱਗਿਆ।
6 ਵਜੇ ਤੋਂ ਲੈ ਕੇ 6:15 ਦੇ ਵਿੱਚ ਵਿੱਚ।
ਨਹੀਂ, ਤੁਹਾਨੂੰ ਬਿਲਕੁਲ ਵੀ ਨਹੀਂ, ਘੱਟੋ ਘੱਟ 5-7 ਮਿੰਟ ਤਾਂ ਲਾਏ ਹੋਣੇ ਜਿਵੇਂ ਫਰੋਲਿਆ ਹੋਊ।
ਮੈਨੂੰ ਕੁਛ ਵੀ ਨਹੀਂ ਪਤਾ ਲੱਗਿਆ।
ਹੂੰ। ਤੁਹਾਨੂੰ ਸੁਰਤ ਹੀ ਨਹੀਂ ਰਹੀ।
ਨਹੀਂ ਤਾਂ ਮੇਰੀ ਨੀਂਦ ਇੰਨੀ ਕੱਚੀ ਹੈ ਨਾ, ਮੈਂ ਇਹ ਮੈਨੂੰ ਕਹਿੰਦੇ ਕਾਂਤਾ ਤੇਰੇ ਘਰ ਕੋਈ ਚੋਰ ਨਹੀਂ ਆ ਸਕਦਾ, ਤੈਨੂੰ ਤਾਂ ਇਹ ਵੀ ਪਤਾ ਮੈਂ ਕਿਤੇ, ਮੈਨੂੰ ਇਹ ਵੀ ਪਤਾ ਲੱਗ ਜਾਂਦਾ ਜਦੋਂ ਸਵੇਰੇ ਉੱਠੇ ਫਿਰ ਤਾਂ ਮੈਂ ਨੀਂਦ 'ਚ ਇਹ ਕੀ ਕੀ ਕਰ ਰਹੇ ਨੇ, ਮੈਨੂੰ ਇੰਨਾ ਵੀ ਪਤਾ ਹੁੰਦਾ।
ਪਰ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਉਹ ਐਂਟਰ ਹੋਇਆ, ਕਦੋਂ ਨਹੀਂ।
ਨਾ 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 ਨਾ।
ਇਹ ਮੈਂ ਥੋੜ੍ਹੀ ਜਿਹੀ ਲਾਈਟ ਮਚਾਉਣਾ ਕਿ ਲਾਈਟ ਮਚਾਈ।
ਟੋਟਲ ਗੋਲਡ ਕਿੰਨੇ ਲੱਖ ਦਾ ਸੀ ਤੁਹਾਡਾ?
ਦੋ ਕੁ ਦੋ ਕੁ ਦਾ ਲਾ ਲਓ।
2.10 ਦਾ ਸਮਝੋ।
2 ਲੱਖ ਦਾ।
ਹਾਂ।
ਕੈਸ਼ ਕਿੰਨਾ ਸੀ?
ਕੈਸ਼ 18,000 ਤਾਂ ਉਹ ਨਵੇਂ ਨਵੇਂ ਨੋਟ ਸੀਗੇ ਅਤੇ ਬਾਕੀ 20
ਹੂੰ।
ਜਿਹੜਾ ਲੇਬਰ ਵਾਲਿਆਂ ਵਾਸਤੇ ਮੈਂ ਰੱਖਦਾ
ਹਜ਼ਾਰ, 2-2 ਹਜ਼ਾਰ ਉੱਥੇ ਪਿਆ ਸੀ ਅਤੇ ਇੱਕ
ਹੂੰ।
15-16 ਹਜ਼ਾਰ ਉਹ ਸੀਗਾ ਜਿਹੜਾ ਮੈਂ ਲੇਬਰ
ਇਹਨਾਂ ਦਾ ਪਰਸ 'ਚ ਪਿਆ ਸੀ ਹਜ਼ਾਰ।
ਹੂੰ।
ਵਾਲਿਆਂ ਵਾਸਤੇ ਰੱਖਦਾ।
ਹੂੰ।
ਚੋਰੀ ਜੀ ਇੱਕ, ਦੂਜਾ ਮੇਰਾ, ਤੀਜਾ ਮੁਖੀ ਦਾ, ਚੌਥਾ ਉਹ ਦੋ ਘਰ ਉੱਧਰ ਨੇ, ਪੰਜ ਘਰਾਂ 'ਚ ਚੋਰੀ ਹੋਈ ਹੈ। ਸਵੇਰੇ 4 ਵਜੇ ਤੋਂ ਲੈ ਕੇ 6:30 ਵਜੇ ਤੱਕ ਇਹ ਸਾਰੀ ਵਾਰਦਾਤ ਹੋਈ ਹੈ।
ਨਹੀਂ, ਕਿਸੇ ਨੂੰ ਵੀ ਕੰਨੋਂ ਕੰਨੋਂ ਖਬਰ ਪਈ?
ਮੇਰੀ ਘਰ ਵਾਲੀ ਤਾਂ ਸੁੱਤੀ ਪਈ ਸੀ, ਇਹ ਕਹਿੰਦੀ ਮੈਨੂੰ ਪਤਾ ਨਹੀਂ ਲੱਗਿਆ, ਥੋੜ੍ਹਾ ਜਿਹਾ ਖੜਕਾ ਹੁੰਦਾ, ਮੈਂ ਉੱਠ ਖੜ੍ਹਦੀ ਹਾਂ। ਉਸ ਵੇਲੇ ਮੈਨੂੰ ਨਹੀਂ ਪਤਾ ਲੱਗਿਆ, ਮੈਨੂੰ ਤਾਂ ਬਾਅਦ 'ਚ ਪਤਾ ਲੱਗਿਆ ਜਦੋਂ ਸਮਾਨ ਬਿਖਰਿਆ ਪਿਆ ਸੀ, ਇਹ ਇੱਕਦਮ ਰੋਣ ਲੱਗ ਗਈ। ਫਿਰ ਅਸੀਂ ਸ਼ੱਕ ਕੀਤਾ ਵੀ ਇਸ ਨੂੰ ਕੋਈ ਚੀਜ਼ ਸੁੰਘਾਈ ਗਈ ਹੈ, ਤਾਂ ਕਿ ਕਿਉਂਕਿ ਇੰਨੇ ਖੜਕੇ ਦੇ ਵਿੱਚ ਤਾਂ ਮੇਰੀ ਘਰ ਵਾਲੀ ਉੱਠ ਖੜ੍ਹਦੀ ਹੈ। ਇਹ ਸ਼ੁਕਰ ਮਨਾਓ ਮੇਰੀ ਘਰ ਵਾਲੀ ਬਚ ਗਈ, ਉਹਨੂੰ ਕੁਛ ਨਹੀਂ ਹੋਇਆ। ਜੇ ਰੌਲਾ ਰੂਲਾ ਪਾਉਂਦੀ ਕੁਛ ਮਾਰ ਵੀ ਸਕਦੇ ਸੀਗੇ। ਚਲੋ ਮੇਰੀ ਘਰ ਵਾਲੀ ਨੂੰ ਬਚਾਅ ਹੋ ਗਿਆ, ਬੜਾ ਨੁਕਸਾਨ ਬਹੁਤ ਹੋਇਆ। 3 ਲੱਖ ਦੇ ਲਗਭਗ ਮੇਰਾ ਐਸਟੀਮੇਟ ਦੇ ਲਗਭਗ ਮੇਰਾ ਨੁਕਸਾਨ ਹੋਇਆ।
ਟੋਟਲ ਮੁਹੱਲੇ 'ਚ ਕਿੰਨਾ ਕੁ ਨੁਕਸਾਨ ਹੋ ਗਿਆ?
ਟੋਟਲ ਮੈਂ ਕਹਿ ਨਹੀਂ ਸਕਦਾ, ਕੁਛ ਸੁਣਨ 'ਚ ਆਇਆ ਜੀ ਦੋ ਘਰਾਂ 'ਚੋਂ ਦੋ ਦੋ ਮੋਬਾਇਲ ਗਏ ਨੇ।
ਆਈਡੀਆ?
ਮੁਖੀ ਦੇ ਥੋੜ੍ਹਾ ਜਿਹਾ ਜ਼ਿਆਦਾ ਸਮਾਨ ਗਿਆ, ਕਿਉਂਕਿ ਉਹ ਮਤਲਬ ਅੰਦਰ ਉਹਨਾਂ ਦੇ ਕਾਫੀ ਮਤਲਬ ਉਹ ਹੀ ਦੱਸ ਸਕਦੇ ਨੇ। ਅਸੀਂ ਤਾਂ ਬਸ ਪੁਲਿਸ ਵਾਲੇ ਆਏ ਸੀ ਦੋ, ਉਹਨਾਂ ਨੇ ਫੋਟੋਆਂ ਫੋਟੋਆਂ ਖਿੱਚੀਆਂ ਨੇ।
ਮੈਂ ਹੁਣ ਰਿਪੋਰਟ ਕਰਾਉਣ ਜਾ ਰਿਹਾ ਮੈਂ ਹੁਣ।
ਵੀ ਫਿਰ ਪੁਲਿਸ
ਹਾਂਜੀ, ਸਾਰਾ ਮੁਹੱਲਾ ਹੈਰਾਨ ਹੈ ਜੀ, ਦਿਨ ਦਿਹਾੜੇ ਸਾਡੇ ਮੁਹੱਲੇ 'ਚ ਤਾਂ ਕੁੱਤੇ ਹੀ ਬਹੁਤ ਨੇ।
ਸਾਡਾ 10,000 ਰੁਪਇਆ ਕੱਢ ਗਿਆ, ਮੋਬਾਈਲ ਸਰਾਣੇ ਦੇ ਕੋਲੋਂ ਲੈ ਗਏ ਤੇ ਮੋਬਾਈਲ ਵੀ ਲੈ ਗਏ ਤੇ ਚਾਬੀਆਂ ਵੀ ਅਲਮਾਰੀ ਦੀਆਂ ਨਾਲ ਲੈ ਗਏ। ਉਹਨਾਂ ਦੀ ਕੋਸ਼ਿਸ਼ ਸੀ ਅਲਮਾਰੀ ਖੁੱਬੀ ਚੋਂ ਕੁਝ ਕੱਢਣ ਦੀ, ਅਲਮਾਰੀ ਚੋਂ ਕੱਢ ਨਹੀਂ ਪਾਏ, ਕਾਮਯਾਬ ਨਹੀਂ ਹੋ ਪਏ। ਮੇਰੀ ਜਾਗ ਖੁੱਲ ਚੁੱਕੀ ਸੀਗੀ। ਉਹਨਾਂ ਨੇ ਫਿਰ ਸੀੜੀਆਂ ਤੋਂ ਹੀ ਭੱਜ ਗਏ।
ਨਹੀਂ,
ਨਹੀਂ।
ਤੁਸੀਂ ਸੁੱਤੇ ਸੀ ਅੰਦਰ ਜਦੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ?
ਹਾਂਜੀ, ਅਸੀਂ ਦੋਨੋਂ ਸੁੱਤੇ ਪਏ ਸੀ। ਸਾਨੂੰ ਇੰਨਾ ਸ਼ੁਕਰ ਹੈ ਉਹਨਾਂ ਨੇ ਕੁਝ ਕੀਤਾ ਨਹੀਂ। ਮੋਬਾਈਲ ਸਰਾਣੇ ਤੋਂ ਚੱਕਿਆ, ਇਹ ਗੇਟ ਖੁੱਲਿਆ ਨਹੀਂ, ਕੱਪੜੇ ਨੀਚੋਂ ਦੀ ਕੱਢ ਲਿਆ ਉਹਨਾਂ ਨੇ।
ਨਹੀਂ, ਜਦੋਂ ਗੇਟ ਦਾ ਖੜਕਾ ਹੋਇਆ ਤੁਹਾਨੂੰ ਬਿਲਕੁਲ
ਉਦੋਂ ਉਦੋਂ ਜਾਗ ਖੁੱਲੀ ਹੈ ਮੇਰੀ।
ਇਹ ਕਿੱਥੋਂ ਦੇ ਨੇ?
ਉੱਪਰੋਂ ਹੀ ਆਏ ਹੋਣਗੇ, ਉੱਪਰੋਂ ਹੀ ਆਏ, ਹੋਰ ਤਾਂ ਸਾਨੂੰ ਰਸਤਾ ਹੈ ਨਹੀਂ ਇੱਧਰੋਂ, ਬਾਹਰ ਦਾ ਗੇਟ ਬੰਦ ਸੀ।
ਹੂੰ
ਉਹਨਾਂ ਨੂੰ ਪਕੜਿਆ ਜਾਵੇ, ਕੁਛ ਤਾਂ ਉਹਨਾਂ ਦਾ ਹੱਲ ਕਰਨਾ ਪਊਗਾ ਤੁਹਾਨੂੰ।
ਹੂੰ ਹੂੰ
ਐਵੇਂ ਤਾਂ ਹੁਣ ਇਹ ਅੱਜ ਤਾਂ ਪੰਜ ਘਰਾਂ 'ਚ ਕੀਤੀ ਹੈ ਤਾਂ ਪੂਰਾ ਮਹੱਲਾ ਇੰਨਾ ਵੱਡਾ ਹੈ, ਸਾਰਿਆਂ ਨੂੰ ਡਰ ਬੈਠ ਗਿਆ। ਧੀ ਭੈਣ ਸਭ ਦੀ ਇਕੱਲੀ ਇਕੱਲੀ ਰਹਿੰਦੀ ਹੈ ਘਰ 'ਚ, ਉਹਨਾਂ ਨੂੰ ਕੀ ਕੀਤਾ ਜਾਏਗਾ?
ਹੂੰ ਹੂੰ ਹੂੰ।
जी।
ਅਨਿਲ ਜੀ, ਕੀ ਹੋਇਆ?
मेरे घर से दो मोबाइल चक्के ले गए, 700 रुपये ले गए, जेब टांग शर्ट टांगा हुआ था, उसमें पैसे था 700 रुपये, वो ले गए।
कितने बजे की घटना है ये?
ये 5 बजे मैं उठा तो देखा तो सामान नहीं थी।
कि आपको पता नहीं चला?
पता नहीं लगा?
पता नहीं लगा जी।
पता लगा कितने जने, कितनों ने चोरी की है, लड़के पता लगे?
पता नहीं लगा मेरे को जी। मैं उठा तो देखा मोबाइल नहीं है, नहीं पैसे जेब से।
और कहाँ कहाँ से आपके साथ भी?
उसके साथ साथ वाले मकान से दो मोबाइल चोरी हुए हैं जी।
कितने के थे मोबाइल दोनों के?
मेरा मोबाइल था एक तो 18,500 का सीगा जी, एक 15,500 का सीगा जी।
हाँ।
ਪਿਆ ਸਰ, ਪਾਂਡੂਸਰ ਚੋਂ ਇਤਲਾਹ ਆਈ ਹੈ ਵੀ ਸਾਡੇ ਮੁਹੱਲੇ ਦੇ ਵਿੱਚ ਚੋਰੀ ਹੋ ਗਈ ਇੱਕ ਦੋ ਘਰਾਂ 'ਚ। ਅਸੀਂ ਉਹ ਉੱਥੇ ਮੌਕੇ 'ਤੇ ਜਾ ਕੇ ਦੇਖਿਆ, ਉੱਥੇ CCTV footage ਮਿਲਿਆ ਸਾਨੂੰ। ਉਹ CCTV footage ਲੈ ਕੇ ਅਸੀਂ ਦੇਖ ਰਹੇ ਹਾਂ, ਚੋਰ ਦੀ ਭਾਲ ਕਰ ਰਹੇ ਹਾਂ ਜੀ।
ਕਿੰਨੇ ਘਰਾਂ ਚ ਦਿੱਤੇ ਹੋ ਕਹਿੰਦੇ ਵੀ ਪੰਜ ਘਰਾਂ ਚ ਤਾਂ।
ਇਹ ਦੋ ਤਿੰਨ ਘਰਾਂ 'ਚ ਦੱਸ ਰਹੇ ਨੇ, ਸਾਡੇ ਕੋਲ ਹਾਲੇ ਤਾਂ ਦੋ ਘਰ ਹੀ ਆਏ ਨੇ ਜੀ, ਬਾਕੀ ਤਾਂ ਕੋਈ ਆਇਆ ਨਹੀਂ ਹਾਲੇ ਤੱਕ।
ਹੂੰ ਹੂੰ।
ਇਹ ਤੜਕ ਸਵੇਰੇ ਦਾ ਜਿਹੜਾ
ਇਹ 5 ਵਜੇ ਤੋਂ ਬਾਅਦ ਦੀ ਦੱਸਦੇ, 5 ਵਜੇ ਤੋਂ ਬਾਅਦ ਹੀ ਹੋਇਆ ਜਿੱਥੇ ਵੀ ਹੋਇਆ ਜੀ।
ਚੋਰ ਕਿੱਥੋਂ ਦੀ ਐਂਟਰ ਹੋਇਆ?
ਚੋਰ ਇਹ ਸਰ ਜਿਹੜੇ ਹਿਸਾਬ ਨਾਲ ਦੱਸ ਰਹੇ ਨੇ ਵੀ ਕੋਠਿਆਂ ਦੇ ਉੱਪਰ ਦੇ ਆ, ਛੱਤਾਂ ਉੱਪਰ ਦੇ, ਥੱਲੇ ਤਾਂ ਕਿਸੇ ਗਲੀ 'ਚ ਆ ਹੀ ਨਹੀਂ ਰਿਹਾ ਜੀ ਕਿਤੇ।
ਜਿਵੇਂ CCTV ਚ ਕੀ ਹੈ, ਕਿੰਨੇ ਚ?
CCTV ਇੱਕ ਘਰ 'ਚ CCTV ਮਿਲੀ ਹੈ ਥੋੜ੍ਹੀ ਜਿਹੀ ਸਾਨੂੰ, ਉਹਦੇ ਨਾਲ ਅਸੀਂ ਦੇਖ ਰਹੇ ਹਾਂ, ਕਰ ਰਹੇ ਹਾਂ ਉਹਦੀ ਭਾਲ।
ਕੀ ਘਰ ਦੇ ਮੈਂਬਰ ਵੀ ਘਰ ਦੇ ਮੌਜੂਦ ਸੀ ਉਹ?
ਘਰ ਦੇ ਹਾਂ ਜੀ ਸਰ, ਸਾਰੇ ਘਰ ਦੇ ਵਿੱਚ ਸੀਗੇ ਜੀ।
ਹਾਂ, ਉਸ ਤੋਂ ਬਾਅਦ ਵੀ ਐਡੇ ਵੱਡੇ।
ਉਹਨਾਂ ਨੂੰ ਪਤਾ ਨਹੀਂ ਲੱਗਿਆ, ਉਸ ਤੋਂ ਬਾਅਦ ਵੀ ਦੇਖੋ।
ਤੇ ਇੱਕੇ ਚੋਰ ਆ ਜਿਵੇਂ CCTV ਚ ਦਿਖੇ?
ਇਹ ਇੱਕੋ ਹੀ ਲੱਗ ਰਹੀ ਕਿ ਉਹ ਕੋਠਿਆਂ ਦੇ ਉੱਪਰੋਂ ਦੇ ਨਾਲੋਂ ਨਾਲ ਕੋਠਿਆਂ ਦੇ ਜਾ ਰਹੇ ਨੇ, ਛੱਤਾਂ ਦੇ ਉੱਪਰ ਦੀ ਹੋਈ ਹੈ।
ਪੁਲਿਸ ਹੁਣ ਕੀ ਕਾਰਵਾਈ ਕਰ ਰਹੀ ਹੈ?
ਤੇ ਫਰਦਰ।
ਹੁਣ ਅਸੀਂ ਅਗਲੀ ਕਾਰਵਾਈ ਕਰ ਰਹੇ ਹਾਂ ਜੀ, ਤਫਤੀਸ਼ ਕਰ ਰਹੇ ਹਾਂ ਇਹਨਾਂ ਦੀ।